ਖੁਰਾਕ, ਸਿਵਲ ਸਪਲਾਈ ਅਤੇ ਖਪਤਕਾਰ ਮਾਮਲਿਆਂ ਦੇ ਕੈਬਨਿਟ ਮੰਤਰੀ Lal Chand kataruchak ਨੇ ਅੱਜ ਅਨਾਜ ਮੰਡੀ Malerkotla ਦਾ ਦੌਰਾ ਕੀਤਾ। ਇਸ ਮੌਕੇ ਉਹਨਾਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਨੇ ਜੋ ਵਾਅਦਾ ਕਿਸਾਨਾਂ ਦੇ ਨਾਲ ਕੀਤਾ ਸੀ ਉਹ ਸਾਰਾ ਪੂਰਾ ਕਰ ਦਿੱਤਾ ਗਿਆ ਹੈ। ਮੰਡੀਆਂ ਵਿੱਚ ਕਿਸਾਨਾਂ ਨੂੰ ਖੱਜਲ ਖੁਆਰ ਨਹੀਂ ਹੋਣ ਦਿੱਤਾ ਜਾਵੇਗਾ। ਕਿਸਾਨਾਂ ਦੀ ਇੱਕ ਇੱਕ ਫਸਲ ਚੁੱਕੀ ਜਾਵੇਗੀ। ਉਹਨਾਂ ਕਿਹਾ ਕਿ ਮੰਡੀਆਂ ਵਿੱਚ ਕਿਸਾਨਾਂ ਨੂੰ ਕਿਸੇ ਕਿਸਮ ਦੀ ਤਕਲੀਫ ਨਾ ਹੋਵੇ, ਇਸੇ ਲਈ ਉਹ ਪੰਜਾਬ ਦੀਆਂ ਵੱਖ-ਵੱਖ ਮੰਡੀਆਂ ਵਿੱਚ ਹਰ ਰੋਜ਼ ਜਾ ਰਹੇ ਹਨ। ਇਸੇ ਕੜੀ ਦੇ ਵਿੱਚ ਅੱਜ ਉਹ Malerkotla ਵੀ ਆਏ ਹਨ। ਉਹਨਾਂ ਕਿਹਾ ਕਿ ਇਸ ਵਾਰ ਫਸਲ ਬਹੁਤ ਵਧੀਆ ਹੋਈ ਹੈ ਅਤੇ ਕਿਸਾਨ ਵੀ ਮੰਡੀਆਂ ਵਿੱਚੋਂ ਖੁਸ਼ ਹੋ ਕੇ ਜਾ ਰਹੇ ਹਨ। ਇਸ ਮੌਕੇ ਵਿਧਾਇਕ Malerkotla ਡਾਕਟਰ ਜਮੀਲੁਰ ਰਹਿਮਾਨ ਅਤੇ ਵਿਧਾਇਕ ਅਮਰਗੜ੍ਹ ਪ੍ਰੋਫੈਸਰ ਜਸਵੰਤ ਸਿੰਘ ਗੱਜਣ ਮਾਜਰਾ ਵਿਸ਼ੇਸ਼ ਤੌਰ ਤੇ ਮੌਜੂਦ ਸਨ। Malerkotla ਤੋਂ ਤਾਹਿਰ ਰਹਿਮਾਨ ਦੀ ਵਿਸ਼ੇਸ਼ ਰਿਪੋਰਟ।
ਮੇਰੇ ਨਾਲ ਸਾਡੇ ਐਮਐਲਏ Malerkotla ਡਾਕਟਰ ਸਾਹਿਬ ਔਰ ਪ੍ਰੋਫੈਸਰ ਸਾਹਿਬ, ਦੋਨੋਂ ਸਾਡੇ ਵਿਧਾਇਕ ਸਾਹਿਬ ਔਰ ਡਿਪਟੀ ਕਮਿਸ਼ਨਰ Malerkotla ਔਰ ਐਸਐਸਪੀ Malerkotla, ਸਾਰੇ ਸਾਡੇ ਫੂਡ ਸਪਲਾਈ ਦੇ ਅਧਿਕਾਰੀ ਸਾਹਿਬਾਨ। ਸੋ ਲਗਾਤਾਰ ਜਿਹੜਾ ਵੀਟ ਦੀ ਪ੍ਰੋਕਿਉਰਮੈਂਟ ਦਾ ਸਿਲਸਿਲਾ ਪੰਜਾਬ ਦੇ ਅੰਦਰ ਉਹ ਡੇ ਬਾਈ ਡੇ ਪੀਕ ਤੇ ਜਾ ਰਿਹਾ। ਸੋ ਹੁਣ ਤੱਕ ਪੰਜਾਬ ਦੀਆਂ ਮੰਡੀਆਂ ਦੇ ਵਿੱਚ 60 ਲੱਖ ਐਮਟੀ ਜਿਹੜੀ ਅਰਾਈਵਲ ਆਈ ਹੈ, ਉਹਦੇ ਵਿੱਚੋਂ 54 ਲੱਖ ਐਮਟੀ ਅਸੀਂ ਖਰੀਦ ਚੁੱਕੇ ਹਾਂ। ਸੋ ਅੰਦਾਜ਼ਨ 2.5 ਲੱਖ ਕਿਸਾਨ ਇਹਨਾਂ ਦਿਨਾਂ ਦੇ ਦੌਰਾਨ ਮੰਡੀ 'ਚ ਆਇਆ। ਸੋ ਉਹਦੇ ਵੱਲੋਂ ਜਿਹੜੀ ਪਰਚੇਜ਼ ਹੋਈ ਆ ਕਿਸਾਨਾਂ ਦੀ 60 ਲੱਖ ਐਮਟੀ ਦੇ ਵਿੱਚੋਂ 54 ਲੱਖ ਐਮਟੀ, ਉਹਦੇ ਬਣਦੇ ਪੈਸੇ ਜਿਹੜੇ ਆ ਲਗਭਗ 8000 ਕਰੋੜ ਰੁਪਈਆ, ਉਹ ਵੀ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਜਿਹੜਾ ਉਹ ਡਿਲੀਵਰ ਕੀਤਾ ਜਾ ਚੁੱਕਿਆ। ਸੋ ਹੁਣੇ ਤੁਸੀਂ ਦੇਖਿਆ ਕਿਸਾਨ ਜਿਹੜਾ ਆਪਣੇ ਮੋਬਾਈਲ ਦੇ ਉੱਤੇ ਸਕਰੀਨਸ਼ਾਟ ਦੱਸ ਰਿਹਾ ਸੀਗਾ ਕਿ ਪਰਸੋਂ ਦੀ ਢੇਰੀ ਦੀ ਪਰਚੇਜ਼ ਹੋਈ ਹੈ ਤੇ ਕੱਲ੍ਹ ਉਹਦੇ ਪੈਸੇ ਪੈ ਗਏ ਆ। ਸੋ ਅੱਜ ਫੇਰ ਦੁਬਾਰਾ ਉਸੇ ਕਿਸਾਨ ਦੀ ਜਿਹੜੀ ਉਹ ਢੇਰੀ ਮੈਂ ਪਰਚੇਜ਼ ਕਰਾਈ ਹੈ। ਸੋ ਲਗਾਤਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਉਹਨਾਂ ਦਾ ਆਦੇਸ਼ ਆ ਵੀ ਮੰਡੀ ਦੇ ਅੰਦਰ ਕਿਸੇ ਵੀ ਤਰ੍ਹਾਂ ਦੀ ਦਿੱਕਤ ਕਿਸਾਨ ਨੂੰ ਨਾ ਆਵੇ, ਮਜ਼ਦੂਰ ਨੂੰ ਨਾ ਆਵੇ। ਇਹਦੇ ਲਈ ਜਿੰਨੇ ਵੀ ਬੰਦੋਬਸਤ ਅਸੀਂ ਕੀਤੇ, ਉਹਨੂੰ ਜਾ ਕੇ ਗਰਾਸ ਰੂਟ ਤੇ ਉਹਨੂੰ ਫਾਲੋ ਕਰ ਰਹੇ ਹਾਂ, ਉਹਦੀ ਫੀਡਬੈਕ ਲੈ ਰਹੇ ਹਾਂ। ਸੋ ਅੱਜ ਮੈਂ ਪਹਿਲੋਂ ਸੰਗਰੂਰ ਮੰਡੀ ਸੀਗਾ, ਫਿਰ ਬਰਨਾਲਾ, ਹੁਣ ਮਲੇਰਕੋਟਲੇ ਚ ਆਇਆ। ਸੋ ਬੰਪਰ ਫਸਲ ਇਸ ਵਾਰ ਪੰਜਾਬ ਦੇ ਵਿੱਚ ਜਿਹੜੀ ਉਹ ਵੀਟ ਦੀ ਹੈਗੀ ਆ। ਸੋ ਇਹਦਾ ਕਿਸਾਨ ਨੂੰ ਵੀ ਆਰਥਿਕ ਲਾਭ ਹੈ ਤੇ ਨਾਲ ਦੀ ਨਾਲ ਜਿਹੜਾ ਸਾਨੂੰ ਕੇਂਦਰੀ ਭੰਡਾਰ ਦੇ ਲਈ ਟਾਰਗੇਟ ਮਿਲਿਆ 124 ਲੱਖ ਐਮਟੀ ਦਾ, ਉਹ ਵੀ ਅਸੀਂ ਸਹਿਜੇ ਪੂਰਾ ਕਰਾਂਗੇ। ਸੋ ਲਗਾਤਾਰ ਜਿਹੜਾ ਸਭ ਤੋਂ ਰੋਸ਼ਨ ਪੱਖ ਉਹ ਇਹ ਆ ਕਿ ਜਿਹੜੀ ਮਾਨ ਸਾਹਿਬ ਦੀ ਕਮਿਟਮੈਂਟ ਆ ਪੰਜਾਬ ਦੇ ਕਿਸਾਨਾਂ ਦੇ ਨਾਲ ਵੀ ਕੱਲਾ ਕੱਲਾ ਦਾਣਾ ਐਮਐਸਪੀ ਤੇ ਚੱਕਾਂਗੇ ਤੇ ਨਾਲ ਦੀ ਨਾਲ ਜਿਹੜੀ 24 ਘੰਟੇ ਦੇ ਵਿੱਚ ਵਿੱਚ ਜਿਹੜੀ ਪੇਮੈਂਟ ਉਹਦੇ ਖਾਤੇ 'ਚ ਪਾਵਾਂਗੇ। ਸੋ ਇਹ ਦੋਨੋਂ ਗੱਲਾਂ ਬਹੁਤ ਮਤਲਬ ਰੋਸ਼ਨ ਨੇ। ਸੋ ਕਿਸਾਨ ਦੀਆਂ ਮੰਡੀ ਦੇ ਅੰਦਰ ਦੋ ਹੀ ਮੰਗਾਂ ਹੁੰਦੀਆਂ ਨੇ ਜਾਂ ਲੋੜਾਂ ਹੁੰਦੀਆਂ, ਇੱਕ ਤਾਂ ਟਾਈਮ ਸਿਰ ਉਹਦੀ ਫਸਲ ਚੱਕੀ ਜਾਵੇ, ਖਰੀਦੀ ਜਾਵੇ ਤੇ ਖਰੀਦੀ ਹੋਈ ਫਸਲ ਦਾ ਟਾਈਮ ਸਿਰ ਉਹਨੂੰ ਜਿਹੜਾ ਉਹਦਾ ਮੁਆਵਜ਼ਾ ਮਿਲ ਜਾਵੇ, ਪੈਸੇ ਮਿਲ ਜਾਣ, ਤਾਂ ਜੋ ਅਗਲੀ ਫਸਲ ਦੀ ਤਿਆਰੀ ਜਿਹੜੀ ਉਹ ਸਹਿਜੇ ਕਰ ਸਕੇ। ਸੋ ਇਹ ਸਾਰੇ ਕੰਮ ਜਿਹੜੇ ਆ ਪੰਜਾਬ ਦੇ ਅੰਦਰ ਮੈਰਿਟ ਚੱਲ ਰਹੇ ਆ।
ਕਿਸਾਨਾਂ ਵੱਲੋਂ ਲਗਾਤਾਰ ਐਮਐਲਏ ਦਾ ਘਿਰਾਓ ਕੀਤਾ ਜਾ ਰਿਹਾ, ਕੀ ਕਹੋਗੇ ਉਹਦੇ ਬਾਰੇ?
ਸਰ ਕਸ਼ਮੀਰ ਕਾ
ਨਹੀਂ, ਉਹ ਤਾਂ ਕਿਸੇ ਵੀ ਆਰਗੇਨਾਈਜੇਸ਼ਨ ਦਾ ਆਪਣਾ ਫੰਡਾਮੈਂਟਲ ਰਾਈਟ ਹੈਗਾ, ਲੇਕਿਨ ਪੰਜਾਬ ਦੇ ਕਿਸਾਨਾਂ ਦੀ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਵੱਲੋਂ ਜਿੰਨਾ ਵੱਡੇ ਫੈਸਲੇ ਲਏ ਗਏ ਉਹਨਾਂ ਦੇ ਪੱਖ 'ਚ, ਸੋ ਕੱਲ੍ਹ ਵੀ ਕਿਸਾਨਾਂ ਨਾਲ ਸੀਗੇ, ਅੱਜ ਵੀ ਆ ਤੇ ਭਵਿੱਖ ਵੀ ਅੰਦਰ ਉਹਨਾਂ ਦੇ ਸਵਾਲਾਂ ਨੂੰ ਲੈ ਕੇ ਅਸੀਂ ਲੜਾਂਗੇ।
ਕਿਸਾਨ ਠੰਡੇ ਪਾਣੀ ਨੂੰ ਤਰਸ ਰਹੇ ਨੇ ਜੀ ਮੰਡੀਆਂ 'ਚ, ਕੀ ਕਹੋਗੇ?
ਸਰ ਕਸ਼ਮੀਰ ਪ੍ਰਬੰਧ ਸਾਰੇ ਮੁਕੰਮਲ ਨੇ।
ਨਹੀਂ, ਹਰੇਕ ਮੰਡੀ ਦੇ ਅੰਦਰ
ਦੱਸਦਾ, ਹੁਣੀ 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 ਜੀ ਤੁਹਾਡੇ ਆਉਣ ਤੋਂ ਪਹਿਲਾਂ 9 ਕੂਲਰ ਜਿਹੜੇ ਨੇ ਉਹ ਲਾਏ ਗਏ ਨੇ, ਮੈਂ ਉਦਘਾਟਨ ਕਰਕੇ ਹਟਿਆ।
ਕੀ ਬਾਤ!
20 ਸਾਲ ਬਾਅਦ, 20
12:30 ਵਜੇ ਰੱਖੇ ਗਏ ਨੇ ਜੀ।
ਇਹ ਅੱਜ ਕੀਤੇ ਗਏ ਜੀ, ਹੈ ਤਾਂ
ਸਾਲ ਬਾਅਦ ਲੱਗੇ ਨੇ, 20
ਸਰ, ਹੁਣ ਲਾਇਆ ਗਿਆ ਨਾ,
ਪਹਿਲਾਂ।
ਸਾਲ ਬਾਅਦ ਲੱਗੇ ਨੇ ਜੀ।
ਲੇਕਿਨ ਸੀਜ਼ਨ ਤਾਂ ਲੰਘ ਚਲਾ।
ਬੇਸਿਕਲੀ ਦੇਖੋ ਗੱਲ ਇਹ ਹੈ, ਬੇਸਿਕਲੀ ਗੱਲ ਇਹ ਹੈ ਕਿ ਦੋਵੇਂ ਸੀਜ਼ਨ ਪੰਜਾਬ ਦੇ, ਚਾਹੇ ਵੀਟ ਦਾ ਚਾਹੇ ਪੈਡੀ ਦਾ, ਬਿਗੇਸਟ ਮੂਵਮੈਂਟ ਇਹ 'ਚ ਹੁੰਦੀ ਹੈ। ਸੋ ਐਡੇ ਵੱਡੇ ਸੀਜ਼ਨ, ਤੁਸੀਂ ਸੋਚੋ ਤਾਂ ਸਹੀ ਵੀ ਅੱਧਿਓਂ ਵੱਧ ਪੰਜਾਬ ਇਹਦੇ ਨਾਲ ਡਾਇਰੈਕਟ ਜੁੜਿਆ ਹੈ। ਸਾਡੇ ਕਿਸਾਨ ਜੁੜੇ ਆ, ਸਾਡੇ ਕੰਜ਼ਿਊਮਰ ਜੁੜੇ ਆ, ਸਾਡਾ ਮਜ਼ਦੂਰ ਜੁੜਿਆ, ਸਾਡਾ ਆੜ੍ਹਤੀ ਜੁੜਿਆ, ਮਿਲਰ ਜੁੜਿਆ। ਸੋ ਐਡੇ ਵੱਡੇ ਬਿਗੇਸਟ ਐਕਸਰਸਾਈਜ਼ ਜਦੋਂ ਹੁੰਦੀ ਆ ਤਾਂ ਕਿਤੇ ਨਾ ਕਿਤੇ ਕੋਈ ਮਾੜੀ ਮੋਟੀ ਕੋਈ ਘਾਟ ਵੀ ਰਹਿ ਸਕਦੀ ਹੈ, ਲੇਕਿਨ ਇਹ ਸਰਕਾਰ ਐਸੀ ਆ ਜਿਹੜੇ ਸਵਾਲਾਂ ਤੋਂ ਮੁੱਖ ਨਹੀਂ ਮੋੜਦੀ। ਲਗਾਤਾਰ ਜਿਵੇਂ ਐਮਐਲਏ ਸਾਹਿਬ ਨੇ ਦੱਸਿਆ ਤੇ ਅੱਜ ਹੀ ਜਿਹੜੇ 9 ਵਾਟਰ ਕੂਲਰ ਲਾਏ ਆ, ਸੋ ਜਿੱਥੇ ਕਿਤੇ ਵੀ ਕੋਈ ਸਮੱਸਿਆ ਸਾਨੂੰ ਲੱਭਦੀ ਆ।
ਨਾ ਨਾ, ਬਹੁਤ ਬਣੇ ਤੁਹਾਨੂੰ ਗੱਲ ਰੱਖਣੀ ਹੈ।
ਔਰ ਇਸ ਸੀਜ਼ਨ ਦੇ ਦੌਰਾਨ ਮੈਂ ਜਿਹੜਾ ਸਭ ਤੋਂ ਇੱਕ ਹੋਰ ਵੱਡਾ ਫੈਸਲਾ ਮਾਨਯੋਗ ਮੁੱਖ ਮੰਤਰੀ ਜੀ ਨੇ ਲਿਆ ਉਹ ਇਹ ਆ ਵੀ ਜਿਹੜੇ ਸਾਡੇ ਲੋਡਿੰਗ ਵਾਲੇ ਮਜ਼ਦੂਰ ਨੇ, ਤੁਸੀਂ ਦੇਖਦੇ ਹੋ ਵੀ ਆ ਜੇਠ ਹਾੜ ਦੀਆਂ ਧੁੱਪਾਂ 'ਚ 50 ਕਿਲੋ ਦਾ ਗੱਟਾ ਲੈ ਕੇ ਆਪਣੇ ਪਿੰਡੇ ਤੇ ਟਰੱਕ ਤੇ ਚੜ੍ਹਦੇ ਆ। ਸੋ ਇਹ ਲਗਾਤਾਰ ਮੰਗ ਕਰਦੇ ਸਨ ਆਪਣੇ ਰੇਟ ਰਿਵਾਈਜ਼ ਕਰਨ ਦੇ। ਸੋ ਇਸ ਵਾਰ ਇਹਨਾਂ ਦਾ ਰੇਟ ਜਿਹੜਾ ਉਹ 2 ਰੁਪਏ 21 ਪੈਸੇ ਤੋਂ 2 ਰੁਪਏ 64 ਪੈਸੇ ਕੀਤਾ ਤੇ ਜਿਹਦੇ ਨਾਲ 10 ਕਰੋੜ ਰੁਪਇਆ ਇਹਨਾਂ ਮਜ਼ਦੂਰਾਂ ਨੂੰ ਉਹਦਾ ਲਾਭ ਹੋਣਾ।
Very good, very good.
ਸੋ ਲਗਾਤਾਰ ਅਸੀਂ ਇਹ ਜਿਹੜੇ ਲੋਕਾਂ ਨਾਲ ਜਿਹੜੀ ਕਮਿਟਮੈਂਟ ਕੀਤੀ ਆ ਉਹਨੂੰ ਕੰਮ ਕਰਦੇ ਹਾਂ।
ਸਰ, ਸੀਲੋ ਹੋਣੇ ਜਿਹੜੇ ਕਿ ਪੰਜਾਬ ਦੇ ਸੀਲੋ ਖਾਲੀ ਨਹੀਂ ਹੋਏ, ਇਹ ਮਾਲ ਲੱਗਣ ਦੀ ਸਮੱਸਿਆ ਨਹੀਂ ਯਾਰ
ਇਹ ਕਿਸਾਨਾਂ ਦਾ ਤਾਂ
ਨਹੀਂ, ਕੋਈ ਸਮੱਸਿਆ ਨਹੀਂ।
ਮੀਟਿੰਗ।
ਦੇਖੋ, 15 ਲੱਖ ਐਮਟੀ ਸਾਡਾ ਡਾਇਰੈਕਟ ਮੰਡੀਆਂ ਚੋਂ ਡਿਲੀਵਰ ਹੋ ਜਾਣਾ, ਜਿਹੜਾ ਮਤਲਬ ਜਾਣਾ ਬਾਹਰ। ਸੋ ਬਾਕੀ ਅਸੀਂ ਪੰਜਾਬ 'ਚ ਇੰਤਜ਼ਾਮ ਕੀਤੇ ਆ। ਮੈਂ ਤੁਹਾਨੂੰ ਕਿਉਂਕਿ ਇਹ ਜਿਹੜਾ ਪੰਜਾਬ ਦੇ ਅੰਦਰ ਇੱਕ ਕਈ ਵਾਰੀ ਪੈਨਿਕ ਜਿਹਾ ਬਣਿਆ ਰਹਿੰਦਾ ਐਮਓਬੀ ਸਪੇਸ ਨੂੰ ਲੈ ਕੇ, ਕੱਲਾ ਕੱਲਾ ਦਾਣਾ ਨਾ ਕੇਵਲ ਉਹਨੂੰ ਖਰੀਦਾਂਗੇ ਬਲਕਿ ਉਹਦੀ ਰਾਖੀ ਵੀ ਕਰਾਂਗੇ। ਆਲ ਬੰਦੋਬਸਤ ਜਿਹੜੇ ਆ ਪੰਜਾਬ ਦੇ ਅੰਦਰ ਉਹ ਸਰਕਾਰ ਨੇ ਕੀਤੇ।
ਸਰ, ਜਿਹੜਾ ਨੁਕਸਾਨ ਹੋਇਆ ਫਸਲਾਂ ਦਾ, ਅੱਗ ਨਾਲ ਵੀ ਹੋਇਆ, ਬਰਸਾਤ ਨਾਲ ਵੀ ਹੋਇਆ, ਉਹਨਾਂ ਨੂੰ ਕੀ ਕੋਈ ਮੁਰੱਬੇ
ਕਸ਼ਮੀਰ ਘਟਨਾ ਨੂੰ ਲੈ ਕੇ ਕੀ ਕਹੋਗੇ ਸਰ?
ਨਹੀਂ, ਬਿਲਕੁਲ, ਇਹ ਅਨਫੋਰਚੂਨਟਲੀ ਇਹ ਘਟਨਾਵਾਂ ਵਾਪਰੀਆਂ ਨੇ ਪੰਜਾਬ ਦੇ ਅੰਦਰ, ਉਹ ਇਹਦੀ ਅਸੈਸਮੈਂਟ ਲਾਈ ਜਾ ਰਹੀ ਹੈ।
ਬੰਦੀ ਉਹਨਾਂ ਦੇ ਕੋਈ?
ਜਿਹੜਾ ਵੀ ਕੋਈ ਨੁਕਸਾਨ ਕਿਸਾਨ ਦਾ ਹੋਇਆ, ਉਹ ਸਰਕਾਰ ਭਰਪਾਈ ਕਰੇਗੀ।
ਸਰ, ਇੱਕ ਮੰਡੀਆਂ ਦੀ ਜਗ੍ਹਾ ਸੈਲਰਾਂ 'ਚ ਕਣਕ ਚੁੱਕੀ ਜਾ ਰਹੀ ਹੈ।
ਸਰ, ਕਸ਼ਮੀਰ ਆਤੰਕਵਾਦੀ ਹਮਲਾ ਹੋਇਆ ਸਰ, ਉਹਨੂੰ ਲੈ ਕੇ ਕਿਵੇਂ ਦੇਖਦੇ ਹੋ?
ਜਿੰਨੇ ਤੁਸੀਂ ਕਹੋ ਇਹਦੀ ਨਿੰਦਿਆ ਕੀਤੀ ਜਾਵੇ ਥੋੜੀ ਹੈ, ਕੋਈ ਸ਼ਬਦ ਨਹੀਂ ਹੈ। ਮਾਨਵਤਾ ਦੇ ਪ੍ਰਤੀ ਇਸ ਕਿਸਮ ਦੀ ਕਰੂਰਤਾ ਰੱਖਣੀ ਮਨ ਦੇ ਅੰਦਰ, ਜਿਹੜਾ ਅੱਤਵਾਦ ਉਹਦਾ ਕੋਈ ਧਰਮ ਨਹੀਂ। ਸੋ ਪੰਜਾਬ ਦੀ ਧਰਤੀ ਤੇ ਖੜੇ ਆ, ਇਸ ਧਰਤੀ ਤੋਂ ਹਮੇਸ਼ਾ ਹੀ ਸਾਡੇ ਗੁਰੂ ਸਾਹਿਬਾਨਾਂ ਦੀ ਬਾਣੀ ਚੱਪਾ ਚੱਪਾ ਧਰਤੀ ਤੋਂ ਉਚਾਰੀ ਜਾਂਦੀ ਹੈ, ਮਾਨਸ ਕੀ ਜਾਤ ਸਭ ਦੇ ਏਕ ਪਹਿਚਾਨ। ਸੋ ਇਥੋਂ ਅਸੀਂ ਉਹ ਘੋਰ ਨਿੰਦਿਆ ਕਰਦੇ ਹਾਂ ਔਰ ਜਿਹੜੇ ਉਹ ਕਾਤਲ ਨੇ ਉਹ ਜਲਦੀ ਫੜੇ ਜਾਣ ਔਰ ਮਿਸਾਲੀ ਸਜ਼ਾਵਾਂ ਅਜਿਹੇ ਲੋਕਾਂ ਨੂੰ ਹੋਣ, ਤਾਂ ਜੋ ਕਿਸੇ ਵੀ ਤਰ੍ਹਾਂ ਦਾ ਇਸ ਕਿਸਮ ਦਾ ਵਰਤਾਰਾ ਉਹ ਜਿਹੜਾ ਰੋਕਿਆ ਜਾ ਸਕੇ। ਅਸੀਂ ਨਿੰਦਿਆ ਕਰਦੇ ਹਾਂ।
ਖੰਨਾ ਰੋਡ ਦੇ
ਸਰ, ਪੰਜਾਬ ਦੇ ਆੜ੍ਹਤੀਆਂ ਨੇ
ਸਰ ਜੀ, ਸਾਡੇ ਨਾਲ ਇੱਕ
ਦਰਖਤਾਂ ਦੀ ਕਟਾਈ ਕਦੋਂ ਤੱਕ ਹੋ ਜਾਊਗੀ? ਕਿਉਂਕਿ ਰੋਡ ਦੀ
ਇੱਕ ਮਿੰਟ ਜੀ, ਰੱਖਣ ਦਿਓ ਨਾ
ਹਾਂਜੀ,
ਸਮੱਸਿਆ ਬਹੁਤ ਵੱਡੀ ਹੋਈ ਹੋਈ।
ਸਾਨੂੰ ਵੀ ਗੱਲ ਆਪਦੀ ਆਪਦੀ ਵੀ ਰੱਖਣ ਦਿਓ ਸਾਨੂੰ ਗੱਲ।
ਜਿਹੜੇ ਖੰਨਾ ਰੋਡ ਤੋਂ Malerkotla ਤੱਕ ਜਿਹੜੇ ਹੈਗੇ ਨੇ, ਰੋਡ ਚੌੜਾ ਹੋਣਾ ਸੀ।
ਜੋ ਵੀ ਸਾਡੇ ਕੋਲ ਥੱਲੋਂ ਆਉਂਦੀਆਂ ਨੇ, ਮਤਲਬ ਅਸੀਂ ਉਹਦੇ ਉੱਤੇ ਐਜ਼ ਪਰ ਲਾ ਜੋ ਮੈਰਿਟ ਬਣੀ ਉਹ ਕੰਮ ਕਰਦੇ ਹਾਂ।
ਸਰ, ਪੰਜਾਬ ਦੇ ਆੜ੍ਹਤੀਆਂ ਨੇ ਕਿਹਾ ਸੀ 72 ਘੰਟੇ ਦੇ ਵਿੱਚ ਅਗਰ ਫੜ ਖਾਲੀ ਨਹੀਂ ਹੁੰਦੇ ਤਾਂ ਅਸੀਂ ਕੋਈ ਛੱਡ ਨਹੀਂ ਦੇਣੀ, ਸਾਡੀ ਕੋਈ ਜ਼ਿੰਮੇਵਾਰੀ ਨਹੀਂ ਇਹਦੇ ਬਾਰੇ।
ਨਹੀਂ, ਵੇਖੋ, ਲਗਾਤਾਰ ਇੱਕ ਤਾਂ ਤੁਸੀਂ ਇਹ ਮਤਲਬ ਇਦਾਂ ਆਪਾਂ ਇਹਨੂੰ ਦੇਖੀਏ ਕਿ ਪੰਜਾਬ ਦੇ ਅੰਦਰ ਤੁਸੀਂ ਰਿਕਾਰਡ ਕਢਾਓਗੇ, ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਅੱਜ ਦੇ ਦਿਨ ਤੱਕ ਜਿਹੜੀ ਬੀਟ ਹੈ ਉਹ ਵੀ ਜ਼ਿਆਦਾ ਆਈ ਹੈ ਤੇ ਲਿਫਟਿੰਗ ਵੀ ਜ਼ਿਆਦਾ ਹੋ ਰਹੀ ਹੈ, ਕਿਉਂਕਿ ਇਸ ਵਾਰ ਸਮੂਥਲੀ ਆ ਗਈ ਹੈ। ਔਰ ਤੁਸੀਂ ਦੇਖਿਓ ਕਿ ਅੱਜ ਅੱਧੀ ਬੀਟ ਆ ਗਈ ਹੈ ਔਰ 30 ਅਪ੍ਰੈਲ ਤੱਕ ਤੁਹਾਨੂੰ ਪੰਜਾਬ ਦੇ ਖੇਤਾਂ 'ਚ ਫਸਲ ਨਹੀਂ ਲੱਭਣੀ, ਜਿਹਨੇ ਇੰਨੀ ਫਾਸਟ ਇਸ ਵਾਰ ਜਿਹੜੀ ਉਹ ਆਈ ਹੈ, ਕਣਕ ਆਈ ਹੈ। ਸੋ ਚੱਕਾਂਗੇ। ਕਿਸਾਨ ਦੀਆਂ ਤਾਂ ਯਾਰ ਦੋ ਹੀ ਲੋੜਾਂ ਆ, ਉਹਨੂੰ ਉਹਦੀ ਫਸਲ ਦੇ ਪੈਸੇ ਮਿਲ ਜਾਣ ਤੇ ਫਸਲ ਖਰੀਦੀ ਜਾਵੇ। ਬਾਕੀ ਕੰਮ ਤਾਂ ਸਾਡਾ ਉਹ ਅਸੀਂ 2 ਦਿਨ ਹਟ ਕੇ ਕਰ ਲਈਏ, ਅੱਗੇ ਕਰ ਲਈਏ।
ਨਹੀਂ ਸਰ, ਉਹਦੇ ਚ ਆੜ੍ਹਤੀਆਂ ਦੇ ਸ਼ਾਰਟੇਜ ਪੈਂਦੀ ਹੋਵੇ, ਅਸੀਂ ਹਰ ਵਾਰ ਘਾਟੇ 'ਚ ਜਾਂਦੇ ਆ।
ਤੇ ਨਹੀਂ, ਕੋਈ ਗੱਲ ਨਹੀਂ। ਜਿਹੜਾ ਸ਼ਾਰਟੇਜ ਵਾਲਾ ਤੁਸੀਂ ਕਿਹਾ ਆ, ਉਹਦਾ ਵੀ ਅਸੀਂ ਕੋਈ ਨਾ ਕੋਈ ਮੈਕੈਨਿਜ਼ਮ ਬਣਾਇਆ।
ਅਸੀਂ ਤੁਹਾਡੇ ਕੋਲ ਮਜਬੂਰੀਆਂ ਦੀ ਗੱਲ ਰੱਖੋਗੇ ਵੀ ਜੋ ਐਂ ਹੁੰਦੀ ਹੈ, ਸਾਡੇ ਨਾਲ ਕਿਉਂ ਹੁੰਦੀ ਹੈ?
ਆੜ੍ਹਤੀ ਨੂੰ ਕੋਈ ਦਿੱਕਤ ਨਹੀਂ ਆਊਗੀ, ਅਸੀਂ ਲਗਾਤਾਰ ਕੰਮ ਕਰਾਂਗੇ।
Thank you sir.
ਠੀਕ ਹੈ ਜੀ।